ਆ ਤੇ ਬੜੀ ਵਧੀਆ ਖੁਸ਼ਖਬਰੀ ਦਿੱਤੀ ਇਹਨਾਂ ਨੇ। ਸ਼ੁਕਰ ਆ ਪਰਮਾਤਮਾ ਤੇਰਾ, ਬਹੁਤ ਬਹੁਤ ਧੰਨਵਾਦ, ਤੂੰ ਮੇਰੇ ਭਰਾ ਤੇ ਭਾਬੀ ਦੀ ਸੁਣ ਲਈ ਆ। ਅਸੀਂ ਤੇ ਆ ਚੀਜ਼ ਨੂੰ ਨਾ ਤਰਸਾਂ ਦੇ ਹੀ। ਬਹੁਤ ਹੀ ਵਧੀਆ ਕੀਤਾ ਤੂੰ, ਇਹਨਾਂ ਚੀਜ਼ਾਂ ਤੋਂ ਬਿਨਾਂ ਵੀ ਗੁਜ਼ਾਰਾ ਨਹੀਂ ਹੈਗਾ ਦੁਨੀਆ 'ਚ।
ਨਾ ਪੁੱਤ, ਬੜੀ ਖੁਸ਼ ਵਾਂ, ਕੀ ਗੱਲ ਆ?
ਮੰਮੀ, ਗੱਲ ਹੀ ਇੰਨੀ ਖੁਸ਼ੀ ਵਾਲੀ ਆ ਨਾ, ਤੁਸੀਂ ਵੀ ਸੁਣੋਗੇ, ਤੁਸੀਂ ਵੀ ਖੁਸ਼ ਹੋ ਜਾਣਾ ਵਾ।
ਹਾਂ, ਤੇ ਦੱਸ।
ਮੰਮੀ, ਮੇਰੇ ਭਰਾ ਦੀ ਭਾਬੀ ਦੀ ਵਾਹਿਗੁਰੂ ਨੇ ਸੁਣ ਲਈ ਆ, ਉਹਨਾਂ ਘਰੇ ਵੀ ਨਾ ਬੱਚਾ ਹੋਣ ਵਾਲਾ ਵਾ।
ਸ਼ੁਕਰ ਸ਼ੁਕਰ ਆ ਨਵ, ਮੈਂ ਬੜੀ ਖੁਸ਼ ਹੋਈ ਆ। ਜਦੋਂ ਮੈਂ ਉਹਨਾਂ ਵੱਲ ਵੇਖਨੀ ਹੈ ਨਾ, ਮੈਨੂੰ ਬੜਾ ਦੁੱਖ ਲੱਗਦਾ ਸੀ।
ਤੇ ਹੋਰ ਮੰਮੀ, ਮੈਨੂੰ ਤੇ ਆਪ ਬੜਾ ਹੁੰਦਾ ਸੀ, ਭਾਬੀ ਫੋਨ ਕਰਕੇ ਅਗਮ ਵੱਲੋਂ ਜਦੋਂ ਪੁੱਛਦੇ ਹੁੰਦੇ ਸੀ ਤੇ ਮੇਰੇ ਮਨ ਵਿੱਚ ਆਪ ਬੜਾ ਹੁੰਦਾ ਸੀ ਕਿ ਮੈਂ ਨਾ ਉਹਨਾਂ ਨੂੰ ਅਗਮ ਦੇ ਕੇ ਤੇ ਫੇਰ ਵਾਪਸ ਲੈ ਆਈ ਆ, ਪਰ ਹਨਾ ਵਾਹਿਗੁਰੂ ਨੇ ਉਹਨਾਂ ਦੀ ਸੁਣ ਲਈ ਆ, ਬਹੁਤ ਹੀ ਵਧੀਆ ਹੋ ਗਿਆ ਵਾ।
ਚੱਲ ਪੁੱਤ, ਮਹਾਰਾਜ ਨੇ ਉਹਨੂੰ ਘਰੇ ਹੀ ਦਿੱਤਾ ਵਾ। ਹੁਣ ਸਾਡਾ ਵੀ ਤੈਨੂੰ ਪਤਾ ਇਹੋ ਕੁਛ ਹੀ ਹੈਗਾ ਸੀ, ਉਹ ਦੂਜੀ ਆ, ਉਹਨੂੰ ਓਦਾਂ ਰੱਬ ਨੇ ਨਹੀਂ ਅਜੇ ਦਿੱਤਾ ਹੈਗਾ।
ਅੱਜ
ਚੱਲ ਕੋਈ ਨਹੀਂ, ਇਹਦੇ ਪੈਰਾਂ ਪਿੱਛੇ ਰੱਬ ਨੇ ਦੇ ਦਿੱਤਾ ਹੈ। ਚੱਲ ਸ਼ੁਕਰ ਉਹਨੂੰ ਹੁਣ ਇੰਨੀ ਗੱਲ ਕਹੀ ਕਿ ਬਹੂ ਹੁਣ ਕਿਤੇ ਜਾਵੀਂ ਆਵੀਂ ਨਾ, ਘਰੇ ਹੀ ਰਵੀਂ।
ਕੋਈ ਗੱਲ ਨਹੀਂ ਮੰਮੀ, ਸਗੋਂ ਤੁਸੀਂ ਵੀ ਗੱਲ ਕਰਿਓ ਤੇ ਤੁਸੀਂ ਇਹ ਵਾਲੀ ਗੱਲ ਸਮਝਾਇਓ, ਵੇਖਿਓ ਕਿੰਨੇ ਖੁਸ਼ ਹੁੰਦੇ ਹੋ।
ਲੈ ਪੁੱਤ, ਮੈਂ ਕਿਉਂ ਨਹੀਂ ਫੋਨ ਕਰਨਾ, ਮੈਂ ਤੈਨੂੰ ਹੁਣੇ ਫੋਨ ਕਰਨਾ, ਨਾਲੇ ਤਾਂ ਦਵਾਂਗੀ ਵਧਾਈ, ਨਾਲੇ ਉਹਨੂੰ ਸਮਝਾਵਾਂਗੀ। ਪੁੱਤ ਹੁਣ ਘਰੇ ਰਵੀਂ ਤੇ ਕੋਈ ਖਾਵੀਂ ਪੀਵੀਂ ਚੰਗੀਆਂ ਚੀਜ਼ਾਂ, ਉਹਨੂੰ ਕਹੀਂ ਆਪਣੀ ਮਾਂ ਨੂੰ ਫਰੂਟ ਫਰਾਟ ਲਿਆ ਕੇ ਦਿਆ ਕਰੇ ਉਹਨੂੰ, ਤੇ ਚਾਹ ਨਾ ਪੀਣ ਦੇ, ਐਵੇਂ ਨਿਆਣਾ ਕਾਲਾ ਜਿਹਾ ਹੋ ਜਾਏਗਾ, ਦੁੱਧ ਪੀਣ ਨੂੰ ਦਵੇ।
ਮੰਮੀ, ਤੁਸੀਂ ਵੀ ਕਿੱਦਾਂ ਦੀਆਂ ਗੱਲਾਂ ਕਰਨ ਦੇ ਹੋ, ਰੰਗ ਤੇ ਦੋ ਹੀ ਹੁੰਦੇ ਆ, ਜਾਂ ਗੋਰਾ ਜਾਂ ਕਾਲਾ, ਰੰਗਾਂ ਦਾ ਕੀ ਹੈ ਫਿਰ ਕੀ ਹੈ।
ਮੇਰੀ ਸੁਣ ਗੱਲ, ਤੇਰਾ ਹੁਣ ਜੀ ਕਰਦਾ ਹੋਣਾ ਜਾਣ ਨੂੰ।
ਦਿਲ ਤੇ ਮੰਮੀ ਸੱਚੀ ਬੜਾ ਹੀ ਕਰਨ ਦਿਆ, ਜੀ ਕਰਦਾ ਉੱਡ ਕੇ ਹੀ ਚੱਲ ਜਾ।
ਹਾਂ, ਤੂੰ ਏਦਾਂ ਕਰ, ਪਿੰਦਰ ਨੂੰ ਨਾਲ ਲੈ ਕੇ ਨਾ ਤੇ ਹੋਇਆ ਮੁੰਡਾ ਗਿਆ ਸਕੂਲ, ਆ ਜਾਏਗਾ ਤੇ ਮੈਂ ਉਹਨੂੰ ਰੱਖ ਲਾਂਗੀ, ਨਾਲੇ ਉਹ ਰਹਿ ਪੈਂਦਾ ਹੁੰਦਾ ਵਾ।
ਹੂੰ ਨਹੀਂ ਮੰਮੀ, ਉਹਨੂੰ ਨਾਲ ਹੀ ਲੈ ਕੇ ਜਾਵਾਂਗੀ, ਵੇਖਿਓ ਹਾਂ ਕਿੰਨੇ ਖੁਸ਼ ਹੁੰਦੇ ਹੋ।
ਹੂੰ।
ਤੇ ਨਾਲੇ ਮੰਮੀ, ਤੁਸੀਂ ਨਾ ਸ਼ਰਨ ਦੀਦੀ ਨੂੰ ਵੀ ਕਹੋ ਹਾਂ ਵੀ ਉਹ ਵੀ ਗੁਰਦੁਆਰਾ ਸਾਹਿਬ ਜਾਇਆ ਕਰਨ। ਮਹਾਰਾਜ ਦੇ ਘਰ ਨਾ ਕਿਸੇ ਚੀਜ਼ ਦਾ ਨਹੀਂ ਘਾਟਾ ਹੈਗਾ, ਜਿਹਦੇ ਕੋਲੋਂ ਸੱਚੇ ਦਿਲੋਂ ਅਸੀਂ ਮੰਗੀਏ ਨਾ, ਉਹ ਸਭ ਕੁਝ ਦਿੰਦਾ ਵਾ। ਉਹ ਬਸ ਬੰਦੇ ਨੂੰ ਪਰਖਦਾ ਵਾ ਕਿ ਬੰਦਾ ਮੇਰੇ ਘਰ ਆਉਂਦਾ ਵਾ ਕਿ ਜਾਂ ਮੈਨੂੰ ਛੱਡ ਕੇ ਕਿਸੇ ਹੋਰ ਪਾਸੇ ਜਾਂਦਾ ਵਾ। ਹੁਣ ਭਾਬੀ ਵੀ ਗੁਰੂ ਘਰ ਜਾਂਦੇ ਹੁੰਦੇ, ਵੇਖ ਲਓ ਉੱਤੇ ਆਸ ਰੱਖੀ ਤੇ ਮਹਾਰਾਜ ਨੇ ਉਹਨਾਂ ਦੀ ਸੁਣ ਹੀ ਲਈ ਹੈ ਨਾ।
ਪੁੱਤ ਇਹ ਤਾਂ ਸਿਆਣਿਆਂ ਦੀ ਗੱਲ ਮੰਨਦੀ ਨੀ ਗੀ। ਜਦੋਂ ਇਹਨੂੰ ਮੈਂ ਕਹਿੰਦੀ ਆ ਤੇ ਤੈਨੂੰ ਪਤਾ ਜਿੱਦਾਂ ਦੀ ਹੈਗੀ ਆ, ਜੇ ਕਿਤੇ ਸਮਝੇ ਮੰਨੇ ਤੇ ਗੁਰੂ ਘਰੋਂ ਤਾਂ ਹਰ ਇੱਕ ਚੀਜ਼ ਰੱਬ ਦਿੰਦਾ ਵਾ।
ਉਹੋ ਹੀ ਨਾ, ਇੱਕੋ ਗੱਲ ਕਰੀ ਜਾਂਦੇ, ਸਾਡੇ ਕਰਮਾਂ 'ਚ ਨਹੀਂ ਹੈਗਾ, ਸਾਡੇ ਕਰਮਾਂ 'ਚ ਨਹੀਂ ਹੈਗਾ। ਜਦੋਂ ਅਸੀਂ ਗੁਰੂ ਨੂੰ ਮੰਨਣਾ ਹੀ ਨਹੀਂ ਆ ਵੀ ਗੁਰੂ ਹੈ ਵਾ, ਤੇ ਫਿਰ ਮਹਾਰਾਜ ਨੇ ਕਿੱਥੋਂ ਸੁਣਨੀ ਹੈ? ਫਿਰ ਉਹ ਵੀ ਆਪਣਾ ਆਪ ਵਿਖਾਉਂਦਾ ਵਾ ਨਾ, ਲਓ ਫਿਰ ਤੁਰੇ ਫਿਰੋ, ਮੈਂ ਵੀ ਵੇਖਦਾ ਵਾਂ ਮੇਰੇ ਤੋਂ ਸਿਵਾਏ ਤੁਹਾਨੂੰ ਕੌਣ ਦਿੰਦਾ ਵਾ। ਮੰਮੀ, ਉਹਦੇ ਗਾੜੀ ਝੁਕਣਾ ਪੈਂਦਾ ਵਾ।
ਚੱਲ ਕੋਈ ਨੀ, ਹੁਣ ਉਹਨੂੰ ਵੀ ਤਾਂ ਪਤਾ ਲੱਗਣਾ ਹੀ ਆ।
ਤੇ ਜਦੋਂ ਪਤਾ ਲੱਗੂਗਾ ਨਾ, ਤਰੀਕੇ ਨਾਲ ਗੱਲ ਕਰੀ, ਕੀ ਪਤਾ ਇਹਦੇ ਵੀ ਕਿਤੇ ਦਿਮਾਗ 'ਚ ਬਹਿ ਹੀ ਜਾਵੇ।
ਨਹੀਂ ਮੰਮੀ, ਮੈਂ ਨਹੀਂ ਕੋਈ ਵੀ ਗੱਲ ਕਰਨੀ ਹੈਗੀ। ਇਹ ਵਾ ਕਿ ਉਹਨਾਂ ਨਾਲ ਸਹਿਜ ਸੁਭਾਅ ਵੀ ਕੋਈ ਗੱਲ ਕਰੀਏ ਨਾ, ਤੁਹਾਨੂੰ ਉਹਨਾਂ ਦੇ ਸੁਭਾਅ ਦਾ ਪਤਾ ਤੇ ਹੈ ਹੀ ਹੈ ਵੀ ਮ- ਇਹ ਮੁੜ ਕੇ ਉਹਨਾਂ ਨੂੰ ਕਹਿਣਾ ਵਾ ਕਿ ਮੈਨੂੰ ਸੁਣਾਉਂਦੀ ਹੈ। ਤੇ ਤੁਸੀਂ ਨਾ ਇੱਕ ਵਾਰੀ ਸਗੋਂ ਆਪ ਗੱਲ ਕਰਿਓ।
ਚੱਲ ਪੁੱਤ, ਚੁੱਪ ਹੀ ਕੀਤੀ ਰਹੋ। ਜੇ ਮਹਾਰਾਜ ਦੇ ਘਰ ਹੋਏ ਨਾ ਸਾਡੇ, ਰੱਬ ਨੇ ਦੇਣਾ ਹੋਇਆ ਤੇ ਦੇ ਹੀ ਦੇਣਾ ਵਾ। ਕੋਈ ਗੱਲ ਨਹੀਂ, ਬਾਰ-ਬਾਰ ਇਹਨੂੰ ਕਹਿਣ ਦਾ ਨਹੀਂ ਫਾਇਦਾ ਹੈਗਾ। ਜੇ ਰੱਬ ਦੇ ਘਰ ਲਿਖਿਆ ਵਾ ਨਾ, ਉਹ ਰੱਬ ਨੇ ਸਭ ਕੁਝ ਦੇਣਾ ਸਾਨੂੰ।
ਮੰਮੀ, ਰੱਬ ਤੋਂ ਵੀ ਨਾ ਮੰਗਣ ਦਾ ਤਰੀਕਾ ਹੁੰਦਾ ਵਾ।
ਹਾਏ ਹਾਏ, ਨੀ ਮੈਂ ਮਰ ਜਾ, ਨੀ ਸੁੱਟ ਮਾਂਜਾ। ਤੈਨੂੰ ਮੈਂ ਕਿੰਨੀ ਵਾਰੀ ਕਿਹਾ ਵਾ ਵੀ ਨਹੀਂ ਮਾਂਜਾ ਫੇਰਨਾ ਤੂੰ, ਨੀਵੇਂ ਲੱਕ ਹੋ ਕੇ ਤੇਰਾ ਉਹੀ ਕੰਮ ਰਿਹਾ ਫੇਰ।
ਕੀ ਹੋ ਗਿਆ ਮੰਮੀ? ਮਾੜਾ ਮੋਟਾ ਤੇ ਕੰਮ ਕਰ ਲੈਣਾ ਚਾਹੀਦਾ। ਤੁਸੀਂ ਤਾਂ ਮੈਨੂੰ ਉੱਕਾ ਹੀ ਨਹੀਂ ਕਰਨ ਦਿੰਦੇ। ਫਿਰ ਕਹਿੰਦੇ ਵੀ ਅੰਦਰ ਬਈ ਰਹਿ ਬਸ ਰਜਾਈ 'ਚ।
ਤੇ ਮਾੜੀ ਗੱਲ ਕਹਿਨੀ ਆ ਤੈਨੂੰ ਮੈਂ?
ਮੰਮੀ, ਨਹੀਂ ਜੀ ਕਰਦਾ ਅੰਦਰ ਬਹਿਣ ਨੂੰ। ਕੀ ਆ ਵੀ ਕੰਧਾਂ ਵੱਲ ਵੇਖੀ ਜਾਵਾਂ, ਮੇਰਾ ਨਹੀਂ ਜੀ ਕਰਦਾ।
ਮੇਰੀ ਗੱਲ ਸੁਣ ਪੁੱਤ, ਥੋੜਾ ਟਾਈਮ ਆ, ਥੋੜਾ ਟਾਈਮ ਕੱਢ ਲਾ, ਏਦਾਂ ਨਹੀਂ ਚੰਗੇ ਲੱਗੀਦਾ ਹੈ।
ਕੁਛ ਨਹੀਂ ਮੰਮੀ ਹੁੰਦਾ, ਉਹ ਤੇ ਸਗੋਂ ਕਹਿੰਦੇ ਕੰਮ ਕਰਨਾ ਚਾਹੀਦਾ ਵਾ।
ਉਹ ਨਹੀਂ ਕਰਨਾ ਚਾਹੀਦਾ, ਅੱਜ ਕੱਲ ਸਮਾਂ ਨੀਗਾ ਚੰਗਾ। ਤੇ ਜੇ ਮੈਂ ਕਹਿੰਨੀ ਆ ਤੈਨੂੰ ਰੈਸਟ ਕਰ ਲਾ, ਰੈਸਟ ਕਰ ਲਾ, ਤੇ ਇਹਦੇ ਵਿੱਚ ਤੈਨੂੰ ਕੀ ਤੰਗੀ ਆ ਹੈ? ਕਿਉਂ ਨਹੀਂ ਮੰਨਦੀ ਮੇਰੀ ਗੱਲ ਤੂੰ?
ਤੇ ਮੰਮੀ, ਸਾਰੀ ਦਿਹਾੜੀ ਬੈਠਾ ਜਾਂਦਾ ਵਾ। ਬਹਿ ਕੇ ਵੇਖੋ ਇੱਕ ਦਿਨ ਤੁਸੀਂ।
ਕਿਉਂ ਨਹੀਂ ਬੈਠਾ ਜਾਂਦਾ? ਕੋਈ ਗੱਲ ਨੀ, ਮੁੜ ਕੇ ਕੰਮ ਹੀ ਕਰਨਾ ਸਾਰੀ ਉਮਰ, ਕਰਦੀ ਰਿਹਾ ਕਰੀ, ਮੈਂ ਨੀ ਡੱਕਦੀ ਮੁੜ ਕੇ ਤੈਨੂੰ।
ਚਲੋ ਠੀਕ ਆ। ਹਮ।
ਆਪਣੀਆਂ ਹੀ ਮਰਜ਼ੀਆਂ ਕਰਦੀ ਆ। ਕਿੰਨੀ ਵਾਰੀ ਮਨਾ ਕੀਤਾ।
ਫਿਰ ਮੈਂ ਕੀ ਕਰਾਂ? ਤੁਸੀਂ ਦੱਸ ਦਿਓ ਹੋਰ ਕੀ ਕਰਾਂ?
ਕਰਨਾ ਕੀ ਆ, ਬਹਿ ਕੇ ਮੰਜੇ ਤੇ ਤੈਨੂੰ ਕੋਈ ਕੱਪੜੇ ਜੋੜ ਲਾ, ਕਦੇ ਪ੍ਰੈਸ ਕਰ ਲਾ, ਜਾਂ ਕੁਛ ਕੱਟ ਕੁੱਟ ਲੈ ਸਬਜੀ ਸੁਬਜੀ, ਇਹੋ ਜਿਹੇ ਕੰਮ ਕਰਦਿਆ ਕਰ। ਆ ਜ਼ਰੂਰੀ ਆ ਵੀ ਨੀਵੇਂ ਲੱਕ ਹੋ ਤੂੰ ਮੰਜੇ ਡਈ ਆ ਮਾਰਨ, ਹੋਰ ਸਿਆਪਾ ਖੜਾ ਕਰੇਂਗੀ ਕੋਈ।
ਮੰਮੀ, ਓਦਾਂ ਤੇ ਆ ਸਾਫ਼ ਹੀਗਾ ਤੇ ਚਲ ਮੈਂ ਥੋੜੇ ਥੋੜੇ ਖਿਲਰੇ ਸੀ ਆ, ਪਤਾ ਨੀ ਤੂੜੀ ਤਾੜੀ ਤੇ ਮੈਂ ਮਾਰ ਦਿੰਨੀ ਆ।
ਹੂੰ ਚੱਲ ਦਫਾ ਕਰ, ਚੱਲ ਆ ਇੱਧਰ ਅੰਦਰ, ਚੱਲ ਇੱਧਰ ਆ, ਇੱਥੇ ਬਹਿ। ਤੇ ਜੇ ਹੁਣ ਤੂੰ ਅੰਦਰੋਂ ਬਾਹਰ ਨਿਕਲੀ ਨਾ, ਤੇ ਮੇਰੇ ਤੋਂ ਬੁਰਾ ਕੋਈ ਨਾ ਹੋਊਗਾ।
ਮੰਮੀ, ਕੀ ਆ, ਇੱਧਰ ਕੰਧਾਂ ਵੱਲ ਵੇਖ ਕੇ ਮੈਂ ਅੱਕ ਗਈ ਆ ਪੂਰੀ।
ਬਹੁਤ ਥੱਕ ਗਈ ਕੰਧਾਂ ਵੱਲ ਵੇਖ ਕੇ ਤੂੰ। ਥੋੜਾ ਹੀ ਟਾਈਮ ਆ, ਕੋਈ ਗੱਲ ਨਹੀਂ, ਕੱਢ ਲਾ ਔਖਾ ਸੌਖਾ। ਹੁਣ ਤੈਨੂੰ ਕੰਧਾਂ ਬੁਰੀਆਂ ਲੱਗਣ ਡੈ ਪਈਆਂ ਵਾ।
ਚਾਹੇ ਏਦਾਂ ਕਰੋ, ਹਾਂ ਉੱਥੇ ਬਾਹਰ ਮੈਨੂੰ ਮੰਜੀ ਡਾ ਦਿਓ, ਮੈਂ ਉੱਥੇ ਬਹਿ ਜੰਨੀ ਆ।
ਨਹੀਂ, ਬਾਹਰ ਹਵਾ ਪੈਂਦੀ ਆ, ਮੁੜ ਕੇ ਬਿਮਾਰ ਹੋ ਗਈ ਨਾ, ਜ਼ੁਕਾਮ ਜ਼ੁਕੂਮ ਹੋ ਗਿਆ, ਫਿਰ ਬੈਠੀ ਰਹੇਂਗੀ ਆਰਾਮ ਦੇ ਨਾਲ।
ਕੀ ਮੰਮੀ, ਮੇਰਾ ਨੀ ਜੀ ਕਰਦਾ ਬਹਿਣ ਨੂੰ।
ਕਿਉਂ ਨੀ ਜੀ ਕਰਦਾ ਤੇਰਾ ਬਹਿਣ ਨੂੰ ਹੈ? ਜੇ ਕੁਛ ਖਾਣਾ ਖੂਣਾ ਵਾ ਤੇ ਦੱਸ ਮੈਨੂੰ, ਮੈਂ ਬਣਾ ਕੇ ਲਿਆਉਣੀ ਤੇਰੇ ਵਾਸਤੇ।
ਮੰਮੀ, ਕੁਛ ਨੀ ਅਜੇ ਮੈਂ ਖਾਣਾ।
ਵੇਖਾਂ ਹਾਂ, ਨਾ ਕੁਛ ਖਾਂਦੀ ਆ ਨਾ ਪੀਂਦੀ ਆ, ਤੇ ਕੰਮ ਨੂੰ ਪੈਂਦੀ ਆ ਭੱਜ ਭੱਜ ਕੇ। ਕੋਈ ਗੱਲ ਨੀ, ਕਰ ਲਿਆ ਕਰੀ ਕੰਮ। ਵੇਖੀ ਜਦੋਂ ਮੇਰਾ ਪੋਤਾ ਪੋਤੀ ਹੋ ਗਿਆ ਨਾ, ਮੈਂ ਚੁੱਕ ਕੇ ਵਿਆਹ ਰਿਆ ਕਰਨਾ ਰਜਾਈ ਵਿੱਚ, ਫਿਰ ਤੈਨੂੰ ਡਾਇਆ ਕਰਨਾ ਸਾਰਾ ਕੰਮ ਕਰਨ, ਤੂੰ ਹੀ ਕਰਿਆ ਕਰੇਂਗੀ।
ਚਲੋ ਠੀਕ ਹੈ, ਤੁਸੀਂ ਕਿਹੜਾ ਮੰਨਣਾ ਵਾ। ਬਹਿ ਜਿਓ, ਬਹਿ ਬਹਿ ਜਿਓ, ਮੈਂ ਤੇ ਕਹਿੰਦੀ ਕੋਈ ਨੀ, ਸਗੋਂ ਬਹਿ ਜਿਓ।
ਆਹੋ,
ਮੈਂ ਤੇ ਅੱਕ ਗਈ ਬਹਿ ਬਹਿ ਕੇ ਵੀ।
ਮੈਂ ਤਾਂ ਕਹਿੰਦੀ ਬਹਾਨਾ ਚਾਹੀਦਾ ਵਾ ਅੱਜ ਕੱਲ ਠੰਡ ਵਿੱਚ ਬਹਿਣ ਦਾ। ਤੂੰ ਤੇ ਹਰ ਇੱਕ ਥਾਂ ਦੀ ਆ, ਤੈਨੂੰ ਬਹਾਨਾ ਲੱਭਾ ਤਾਂ ਬਹਿੰਦੀ ਨੀ।
ਮੰਮੀ ਆ ਮੇਰੀ ਗੱਲ ਸੁਣੋ, ਓਦਾਂ ਕੋਈ ਨੀ, ਆ ਕਮਰੇ ਵਿੱਚ ਇਕੱਲਾ ਬੰਦਾ ਨਹੀਂ ਬੈਠਾ ਜਾਂਦਾ। ਤਾਂ ਹੀ ਤੇ ਤੁਹਾਨੂੰ ਕਹਿਣ ਡਈ ਇੱਥੇ ਮੰਜੀ ਡਾ ਦਿਓ ਤੇ ਰਜਾਈ ਰੱਖ ਦਿਓ, ਮੈਂ ਉੱਥੇ ਬਹਿ ਜਾਂਦੀ ਹਾਂ।
ਲੈ ਇੱਥੇ ਰਜਾਈ ਰੱਖ ਦਿੰਨੀ ਆ ਮੈਂ, ਠੀਕ ਆ?
ਜਾਂ ਮੰਨਣਾ ਤੇ ਹੈ ਨੀ।
ਤੇ ਟੀਵੀ ਲਾ ਲਾ, ਕੜੀ ਟੀਵੀ ਵੇਖ ਲਾ।
ਅੱਜ ਟੀਵੀ ਵੀ ਕਿੰਨਾ ਕੁ ਵੇਖੀ ਜਾਵਾਂ।
ਵੇਖਾਂ ਹਾਂ, ਚੱਲ ਵੇਹਨੀ ਆ ਜਸਵਿੰਦਰ ਹੋਣਾ ਬਾਹਰ, ਉਹਨੂੰ ਕਹਿੰਨੀ ਆ ਲੱਗ ਜਾ ਕੇ ਬਹਿ ਜਾ ਕਰ।
ਆਹ ਬਹਿਣਾ ਮੇਰੇ ਲਾਗੇ।
ਆਹੋ। ਕਿਉਂ ਨਹੀਂ ਬਹਿਣਾ ਤੇਰੇ ਲਾਗੇ? ਹੁਣ ਜੇ ਬਾਹਰ ਆ ਗਈ ਨਾ ਤੇ ਫਿਰ ਮੇਰੇ ਤੋਂ ਬੁਰਾ ਕੋਈ ਨਾ ਹੋਊਗਾ।
ਚਲੋ
ਮੈਂ ਦੁੱਧ ਗਰਮ ਕਰਕੇ ਲਿਆਉਣੀ ਆ ਤੇ ਨਾਲੇ ਰਜਾਈ।
ਮੰਮੀ, ਮੈਂ ਦੁੱਧ ਨਹੀਂ ਪੀਣਾ, ਮੈਨੂੰ ਰਜਾਈ ਲਿਆ ਦਿਓ ਫਿਰ ਬਸ।
ਕਿਉਂ ਨਹੀਂ ਪੀਣਾ ਦੁੱਧ ਤੂੰ?
ਦੁੱਧ ਨਹੀਂ ਅਜੇ ਪੀਣਾ ਮੈਂ।
ਆ ਮਾਰਾ ਤੇਰੇ ਕੰਨਾਂ ਤੇ ਰੱਖ ਕੇ, ਕਿਤੇ ਆਖੇ ਲੱਗਦੀ ਨੀ ਗੀ। ਬਹਿ ਜਾ ਆਰਾਮ ਨਾਲ ਤਾਂ ਹੋ ਕੇ।
ਮੈਨੂੰ ਜਾ ਰਜਾਈ ਲਿਆ ਦਿਓ। ਕੀ ਕਰਾਂ, ਮੈਂ ਵੀ ਅੱਕ ਗਈ ਹਾਂ ਬਹਿ ਬਹਿ ਕੇ ਵੀ।
ਵੇਖਾਂ, ਜਦੋਂ ਵੇਖ ਲੋ ਬਾਹਰ ਹੀ ਮੂੰਹ ਚੁੱਕ ਛੱਡਣਾ, ਘਰ ਨਹੀਂ ਬਹਿ ਸਕਦਾ ਆਰਾਮ ਦੇ ਨਾਲ?
ਉਹ ਮੰਮੀ ਘਰੇ ਬੈਠਾ ਰਵਾਂ ਇੰਨਾ ਚਿਰ।
ਘਰੇ ਬੈਠਾ ਰਵਾਂ ਆਰਾਮ ਦੇ ਨਾਲ। ਨਾਲੇ ਨਾ ਅਮਨ ਦਾ ਧਿਆਨ ਰੱਖਿਆ ਕਰ, ਤੈਨੂੰ ਪਤਾ ਤੇ ਹੈ ਹੀ ਆ, ਉਸ ਸ਼ਦੈਣ ਆਪਣਾ ਧਿਆਨ ਨਹੀਂ ਰੱਖਦੀ।
ਕੀ ਹੋਇਆ ਵਾ?
ਅੱਜ ਨੀਵੇਂ ਲੱਕ ਹੋ ਕੇ ਤੇ ਮਾਂਜਾ ਫਿਰਨ ਡਈ ਸੀ। ਹੁਣ ਮੈਂ ਗੁੱਸੇ ਹੋਈ ਆ, ਤੂੰ ਮੂੰਹ ਫੁਲਾ ਕੇ ਅੰਦਰ ਬਹਿ ਗਈ ਜਾ ਕੇ। ਆ ਕੰਮ ਆ ਭਲਾ ਕੋਈ?
ਤੇ ਮੰਮੀ ਧਿਆਨ ਤੁਸੀਂ ਰੱਖਣਾ, ਮੈਂ ਥੋੜਾ ਰੱਖਣਾ ਵਾ।
ਲੈ ਮੈਂ ਖਿਆਲ ਰੱਖਣਾ ਵਾ, ਤੂੰ ਵੀ ਤੇ ਕਹਿ ਹੀ ਸਕਣਾ ਵਾ ਕਿ ਜੇ ਤੈਨੂੰ ਫਿਰਨ ਤੋਂ ਫੁਰਸਤ ਨੀ ਗੀ।
ਉਹ ਕੋਈ ਨਹੀਂ, ਮੈਂ ਤਾਂ ਕਹਿੰਦਾ ਨਾ ਤੁਸੀਂ ਕਿਹਾ ਕਰੋ, ਸੱਸ ਤੁਸੀਂ ਜੇ ਜਾਂ ਮੈਂ ਬਣ ਜਾ ਉਹਦੀ।
ਗੱਲਾਂ ਤਾਂ ਬੜੀਆਂ ਆਉਂਦੀਆਂ ਤੈਨੂੰ ਹਨਾ, ਗੱਲਾਂ ਦਾ ਖੱਟਿਆ ਖਾਨਾ। ਮੇਰੀ ਗੱਲ ਸੁਣ, ਜਦੋਂ ਬਾਹਰ ਫਿਰਨ ਜਾਣਾ ਗਸ਼ਤ ਕਰਨਾ ਹਾਂ ਜਾਇਆ ਕਰ, ਘਰ ਰਿਹਾ ਕਰ, ਆਪਣੇ ਘਰ ਦਾ ਧਿਆਨ ਰੱਖੀਦਾ।
ਤੇ ਘਰ ਵੀ ਕਿੰਨਾ ਕੁ ਚਿਰ ਮੰਮੀ ਬੈਠੇ ਰਹਿਣਾ ਵਾ।
ਵੇਖਾਂ, ਤੁਹਾਡਾ ਦੋਵਾਂ ਜੀਆਂ ਦਾ ਇੱਕੋ ਕੰਮ ਹੋ ਗਿਆ। ਉਹ ਆਂਦੀ ਮੇਰਾ ਅੰਦਰ ਜੀ ਨਹੀਂ ਲੱਗਦਾ, ਅੰਦਰ ਮੈਨੂੰ ਕੰਧਾਂ ਵੱਢ ਖਾਣ ਨੂੰ ਪੈਂਦੀਆਂ, ਤੂੰ ਆਨਾ ਮੇਰਾ ਘਰ ਜੀ ਨਹੀਂ ਲੱਗਦਾ। ਹੈਂ, ਤੁਸੀਂ ਅਲੋ ਘਰ ਜੇ ਦੋਵੇਂ ਜੀ ਦੁਨੀਆ ਤੇ।
ਉਹ ਚੱਲ ਮੰਮੀ ਐਵੇਂ ਨਾ ਗੱਲਾਂ ਕਰੀ ਜਾਓ, ਚਲੋ ਮੈਂ ਵੇਖਣਾ ਮੈਂ ਜਾ ਕੇ ਕੀ ਕਰਨ ਦੀ ਆ।
ਵੇਖਣਾ ਤੂੰ ਕੀ, ਉਹਦੇ ਲਾਗੇ ਜਾ ਕੇ ਬਹਿ, ਬੰਦਾ ਟੀਵੀ ਲਾ ਲੈਂਦਾ ਵਾ, ਲਾਗੇ ਬਹਿ ਹੀ ਜਾਂਦਾ ਘੜੀ। ਹੱਦ ਹੀ ਹੋਈ ਇਹਦੇ ਵਾਲੀ, ਇਹਨੂੰ ਫਿਰਨ ਤੋਂ ਫੁਰਸਤ ਨੀ ਗੀ, ਕਦੀ ਉਹ ਉੱਥੇ ਚਲ ਜਾ, ਉੱਥੇ ਚਲ ਜਾ, ਬਸ ਆਹੋ ਹੀ ਕੰਮ ਕਰਦਾ ਰਹਿੰਦਾ ਸਾਰਾ ਦਿਨ। ਵੇਖਾਂ ਭਲਾ ਜਾ ਕੇ ਕਿੱਧਰ ਗਿਆ ਹੁਣੇ।
ਆ ਲਓ ਦੀਦੀ, ਦਵਾਈ ਖਾ ਲਓ। ਮੈਂ ਤੁਹਾਨੂੰ ਅੰਦਰ ਵੇਖਣ ਦੀ ਹਾਂ ਤੇ ਤੁਸੀਂ ਇੱਥੇ ਬੈਠੇ ਹੋ। ਕੀ ਹੋਇਆ ਦੀਦੀ?
ਬਹਿ ਜਾ ਨਾਲ, ਮੈਂ ਗੱਲ ਕਰਨੀ ਤੇਰੇ ਨਾਲ।
ਹਾਂਜੀ, ਦੱਸੋ।
ਮੈਂ ਵੀ ਵੇਖ ਲਾ ਹੁਣ ਕਿੰਨੇ ਦਿਨ ਹੋ ਗਏ ਆ ਤੂੰ ਮੇਰਾ ਖਿਆਲ ਰੱਖਣ ਡਈ ਆ ਹੈਂ, ਤੇ ਮੈਂ ਤੇਰੇ ਨਾਲ ਕਿੰਨਾ ਮਾੜਾ ਸਲੂਕ ਕਰਦੀ ਰਹੀ ਆ, ਕੀ ਕੁਛ ਨਹੀਂ ਕੀਤਾ ਮੈਂ ਤੇਰੇ ਨਾਲ, ਤੈਨੂੰ ਬੁਰਾ ਨਹੀਂ ਲੱਗਦਾ?
ਦੀਦੀ, ਛੱਡੋ ਉਹਨਾਂ ਗੱਲਾਂ ਨੂੰ, ਮੈਂ ਤੁਹਾਨੂੰ ਕਿੰਨੀ ਵਾਰੀ ਸਮਝਾਇਆ ਵਾ ਕਿ ਪਹਿਲੀਆਂ ਗੱਲਾਂ ਨਾ ਯਾਦ ਕਰਿਆ ਕਰੋ। ਉਹ ਮਨ ਵਿੱਚ ਕਈ ਵਾਰੀ ਬੰਦੇ ਤੇ ਗੁੱਸਾ ਹੁੰਦਾ ਵਾ ਤੇ ਗੁੱਸੇ ਵਿੱਚ ਕਈ ਕੁਝ ਮੂੰਹੋਂ ਨਿਕਲ ਜਾਂਦਾ ਵਾ। ਹੁਣ ਜੇ ਤੁਹਾਨੂੰ ਲੋੜ ਹੀ ਤੇ ਅਸੀਂ ਤੁਹਾਡਾ ਸਾਥ ਦੇਣਾ ਸੀ, ਬਾਹਰੋਂ ਥੋੜ੍ਹੀ ਕਿਸੇ ਨੇ ਆਉਣਾ ਸੀ।
ਚੱਲ ਮਾਫ ਕਰਨ ਜੋਗੀ ਤੇ ਹੈ ਨਹੀਂ ਆ, ਤੇ ਫਿਰ ਵੀ ਜੇ ਹੋ ਸਕੇ ਤੇ ਮੈਨੂੰ ਮਾਫ ਕਰ ਦੀ। ਮੈਂ ਤੇਰੇ ਨਾਲ ਵੀ ਬੜਾ ਮਾੜਾ ਸਲੂਕ ਕੀਤਾ ਵਾ, ਤੇਰੇ ਮੁੰਡੇ ਨੂੰ ਵੀ ਮਾੜਾ ਚੰਗਾ ਬੋਲਦੀ ਰਹੀ ਆ।
ਦੀਦੀ, ਤੁਸੀਂ ਮਾਫੀ ਨਾ ਮੰਗੋ, ਮਾਫੀ ਮੰਗਣ ਨਾਲ ਕੀ ਹੋਣਾ ਵਾ? ਨਾਲੇ ਨਾ ਇੱਦਾਂ ਚੰਗੇ ਨਹੀਂ ਲੱਗੀਦਾ ਹੈਗਾ, ਤੁਸੀਂ ਵੱਡੇ ਹੋ ਤੇ ਕੋਈ ਗੱਲ ਨਹੀਂ, ਜੇ ਕੋਈ ਗਲਤੀ ਹੋ ਵੀ ਜਾਂਦੀ ਹੈ ਨਾ ਤੇ ਤੁਸੀਂ ਨਾ ਸਾਡੇ ਤੋਂ ਮਾਫੀ ਮੰਗਦੇ ਚੰਗੇ ਨਹੀਂ ਲੱਗਦੇ ਹੈਗੇ।
ਨਹੀਂ ਨਵ, ਮਾਫੀ ਤੇ ਮੰਗਣੀ ਸੀ ਨਾ, ਇੰਨਾ ਕੁਛ ਤੇ ਕਰਦੀ ਰਹੀ ਆ ਮੈਂ, ਮੈਂ ਕੀ ਨਹੀਂ ਕੀਤਾ ਤੁਹਾਡੇ ਨਾਲ।
ਦੀਦੀ, ਫੇਰ ਉਹ ਗੱਲ ਕਰਨ ਦੇ ਬਾਰ ਬਾਰ, ਮੈਂ ਤੁਹਾਨੂੰ ਇੱਕੋ ਗੱਲ ਕਵਾਂਗੀ ਫਿਰ ਵਧੀਆ ਲੱਗੋਗੇ ਵੀ ਹਾਂ ਦੀਦੀ ਏਦਾਂ ਨਾ ਬੋਲੋ, ਕੋਈ ਗੱਲ ਨਹੀਂ, ਜਿਹੜਾ ਜੋ ਪਿੱਛੇ ਹੋ ਗਿਆ ਉੱਥੇ ਹੁਣ ਮਿੱਟੀ ਪਾਓ ਤੇ ਅੱਗੇ ਆਪਾਂ ਸਾਰਾ ਪਰਿਵਾਰ ਰਲ ਮਿਲ ਕੇ ਰਹਿੰਦੇ ਹਾਂ।
ਉਹ ਤਾਂ ਤੇਰਾ ਦਿਲ ਵੱਡਾ ਵਾ, ਤੂੰ ਤਾਂ ਏਦਾਂ ਕਹਿਣ ਡਈ ਆਂ, ਨਹੀਂ ਤੇ ਕੌਣ ਏਦਾਂ ਕਰਦਾ ਵਾ।
ਉਹ ਨਾ ਦੀਦੀ ਕੋਈ ਮਾੜਾ ਵੇਲਾ ਸੀ ਤੇ ਉਹ ਹੁਣ ਨਾ ਸਮਾਂ ਬੀਤ ਗਿਆ ਵਾ। ਹੁਣ ਤੁਸੀਂ ਮੇਰੇ ਵੱਲ ਵੇਖੋ ਹਾਂ, ਮੈਂ ਇੱਥੋਂ ਚਲੇ ਵੀ ਗਈ ਹਾਂ, ਕਿੰਨੀਆਂ ਗੱਲਾਂ ਬਾਤਾਂ ਹੋਈਆਂ ਸੀ ਸਾਡੇ ਵਿੱਚ, ਕਦੇ ਸੋਚਿਆ ਵੀ ਨਹੀਂ ਸੀ ਕਿ ਮੈਂ ਮੁੜ ਕੇ ਫੇਰ ਇੱਥੇ ਵਾਪਸ ਆਵਾਂਗੀ, ਪਰ ਵਾਹਿਗੁਰੂ ਨੇ ਨਾ ਸਭ ਕੁਝ ਠੀਕ ਕਰਤਾ ਵਾ। ਤੇ ਹੁਣ ਇਹ ਵਾ ਕਿ ਤੁਸੀਂ ਇੱਦਾਂ ਦੀ ਕੋਈ ਗੱਲ ਨਹੀਂ ਕਰਨੀ ਹੈਗੀ। ਜੇ ਅੱਗੇ ਤੋਂ ਕੀਤੀ ਨਾ ਤੇ ਮੈਂ ਤੁਹਾਡੇ ਨਾਲ ਨਾਰਾਜ਼ ਹਾਂ, ਮੈਂ ਤੁਹਾਨੂੰ ਕੋਈ ਚੀਜ਼ ਨਹੀਂ ਫੜਾਇਆ ਕਰਨੀ, ਫਿਰ ਆਪੇ ਆਪਣਾ ਕੰਮ ਕਰਿਆ ਕਰਿਓ।
ਚੱਲ ਭੈਣ, ਨਹੀਂ ਬੋਲਦੀ ਏਦਾਂ, ਤੂੰ ਤੇ ਗੁੱਸਾ ਕਰੀ ਜਾਂਦੀ ਆ।
ਤੇ ਦੀਦੀ ਗੁੱਸਾ ਕਰਾਂ ਨਾ, ਤੁਸੀਂ ਗੱਲਾਂ ਹੀ ਉੱਦਾਂ ਦੀਆਂ ਕਰਨ ਦੇ ਹੋ। ਜਦੋਂ ਮੈਂ ਤੁਹਾਨੂੰ ਇੱਕ ਵਾਰੀ ਕਿਹਾ ਵਾ ਮੇਰੇ ਮਨ ਵਿੱਚ ਇੱਦਾਂ ਦੀ ਕੋਈ ਗੱਲ ਨਹੀਂ ਹੈਗੀ, ਤੇ ਤੁਸੀਂ ਫਿਰ ਬਾਰ-ਬਾਰ ਉੱਦਾਂ ਹੀ ਬੋਲੀ ਜਾਂਦੇ ਹੁੰਦੇ ਵੀ ਮੈਨੂੰ ਮਾਫ਼ ਕਰ ਦੇ, ਮਾਫ਼ ਕਰ ਦੇ। ਇੱਦਾਂ ਦੀਆਂ ਗੱਲਾਂ ਨਾ ਕਰਿਆ ਕਰੋ। ਤੇ ਨਾਲੇ ਇੱਕ ਤੁਹਾਨੂੰ ਹੋਰ ਗੱਲ ਕਵਾਂ, ਤੁਸੀਂ ਵੀ ਨਾ ਗੁਰਦੁਆਰਾ ਸਾਹਿਬ ਜਾਇਆ ਕਰੋ।
ਕੋਈ ਨਹੀਂ, ਮੈਨੂੰ ਮੰਮੀ ਵੀ ਇੱਕ ਦਿਨ ਕਹਿਣ ਡਈ ਸੀ ਵੀ ਗੁਰਦੁਆਰੇ ਜਾਇਆ ਕਰੋ। ਚੱਲ ਏਦਾਂ ਕਰਨੀ, ਦੋਵੇਂ ਚੱਲ ਜਿਆ ਕਰਾਂਗੇ, ਸ਼ਾਮਾਂ ਨੂੰ ਇਕੱਠੀਆਂ ਪਿੰਡ ਵਾਲੇ ਚੱਲ ਜਿਆ ਕਰੀਏ।
ਹਾਂਜੀ, ਕੋਈ ਗੱਲ ਨਹੀਂ, ਚੱਲ ਜਿਆ ਕਰਾਂਗੇ। ਇਹ ਵਾ ਕਿ ਵਾਹਿਗੁਰੂ ਦੇ ਘਰ ਕਿਸੇ ਚੀਜ਼ ਦਾ ਘਾਟਾ ਨਹੀਂ ਆ, ਮਹਾਰਾਜ ਸਾਰੀਆਂ ਆਸਾਂ ਮੁਰਾਦਾਂ ਪੂਰੀਆਂ ਕਰਦੇ ਨੇ। ਚੱਲਿਓ ਆਹ ਗਲਾਸ ਫੜਾਓ ਮੈਨੂੰ। ਤੇ ਦੀਦੀ ਸਗੋਂ ਤੁਸੀਂ ਅੰਦਰ ਹੀ ਬਹਿ ਜਾਣਾ ਸੀ ਰਜਾਈ ਦੇ ਵਿੱਚ।
ਧੁੱਪ ਨਿਕਲੀ ਸੀ ਮਾਸਾ, ਮੈਂ ਚੱਲ ਬਾਹਰ ਬਹਿਨੀ ਆ, ਅੰਦਰ ਬਹਿ ਬਹਿ ਕੇ ਵੀ ਨਾ ਅੱਕ ਹੀ ਗਈ ਆ ਮੈਂ।
ਚਲੋ ਕੋਈ ਗੱਲ ਨਹੀਂ, ਮੈਂ ਫਿਰ ਤੁਹਾਨੂੰ ਇੱਥੇ ਹੀ ਕੰਬਲ ਲਿਆ ਦਿੰਦੀ ਹਾਂ।
ਚੱਲ ਕੋਈ ਨੀ, ਲਿਆ ਦੇ ਤੂੰ।
ਜੀਵਨ ਲਿਆ ਮੈਨੂੰ ਫੜਾ ਨੀ ਗਈ ਜੀ।
ਮੇਰੀ ਗੱਲ ਸੁਣੋ, ਮਹਾਂ ਤੇ ਸੁੱਤੀ ਆ ਹੁਣ ਨਾ, ਜਦੋਂ ਉੱਠੂਗੀ ਤੇ ਫੇਰ ਚੁਕਾਉਂਗੀ ਤੁਹਾਨੂੰ ਮੈਂ।
ਤੇ ਮੰਮੀ ਚੁਕਾ ਦੋ ਉਹਨਾਂ ਨੂੰ, ਸੁੱਤਿਆਂ ਹੀ ਚੁਕਾ ਦੋ।
ਚੱਲ ਪੁੱਤ,
ਨਹੀਂ ਉਹਨੇ ਫੇਰ ਰੋਣ ਡੈ ਪੈਣਾ ਵਾ, ਆਪ ਇਦਾਂ ਮੁੜ ਕੇ ਚੱਲ ਜਾਣਾ ਵਾ।
ਉਹ ਠੰਡ ਵਾ ਕੁੜੀਏ, ਤੇ ਤੇਰੇ ਵਾਂਗੂ ਜੇ ਖਲਾਰਾ ਪਿਆ ਉਹ ਮੁੜ ਕੇ ਸਾਹਮਣੇ ਨਹੀਂ ਜਾਂਦਾ ਹੁੰਦਾ।
ਚੱਲ ਮੰਮੀ ਰਹੂਗੀ ਤੇ ਰੌਣਕ ਆਈ ਆ ਘਰ ਦੇ ਵਿੱਚ, ਫੜਾ ਦੋ, ਕੋਈ ਨਹੀਂ,
ਆਹੋ,
ਚੱਲ ਚੱਲ ਕੋਈ ਨੀ, ਫੜਾ ਦੂੰਗੀ, ਇਹਨਾਂ ਨੇ ਖੇਡਿਆ ਕਰਨਾ ਵਾ।
ਰੋਂਦੀ ਚੰਗੀ ਲੱਗਦੀ ਆ।
ਚੱਲ ਸੁੱਤੀ ਸੁੱਤੀ ਰਹਿਣ ਦੇ, ਕੋਈ ਗੱਲ ਨਹੀਂ।
ਆਹੋ, ਸ਼ੁਕਰ ਵਾ ਮਾਲਕ ਨੇ ਸਾਨੂੰ ਰੌਣਕ ਦਿੱਤੀ ਆ। ਹੈਂ, ਆਹ ਅਸੀਂ ਤੇ ਕਿਤੇ ਸੁੱਖਣਾ ਸੁੱਖ ਸੁੱਖ ਕੇ ਲਈ ਆ।
ਓਏ ਆਹ ਚੱਲ ਸ਼ੁਕਰ ਆ ਪ੍ਰਮਾਤਮਾ ਜੀ ਆਏ ਹੋਏ ਆ ਕਿਤੇ ਹੈ। ਉਹ ਤੇ ਗੱਲ ਆ,
ਲੋਕੀ ਕਰਦੇ ਨਾ।
ਨਾਲੇ ਮੰਮੀ ਧੀਆਂ ਕਿਹੜੀਆਂ ਮਾੜੀਆਂ ਹੁੰਦੀਆਂ।
ਹਾਂ ਨਹੀਂ ਪੁੱਤ, ਧੀਆਂ ਮਾੜੀਆਂ ਕਿਉਂ, ਕਿਹੜੀ ਗੱਲੋਂ ਮਾੜੀਆਂ ਵਾ? ਹੈਂ, ਵੇਖਾਂ ਨਾ ਵਾ ਸਾਡੀ ਤੇ ਆਪਣੇ ਘਰ ਚਲ ਗਈ ਆ। ਹੈਂ, ਵੇਖਾਂ ਪਰਮਾਤਮਾ ਨੇ ਕਿੱਡੇ ਭਾਗ ਲਾਏ ਉਹਨੂੰ ਵੀ, ਕਿੱਡੀ ਵਧੀਆ ਵਾ।
ਬਿਲਕੁਲ ਗੱਲ ਨਹੀਂ ਕਰਨ ਵਾਲੀ ਤੇ।
ਤੇ ਵੇਖੀ ਅਸੀਂ ਆਪਣੀ ਧੀ ਨੂੰ ਅਫਸਰ ਬਣਾਉਣਾ ਵਾ, ਪੜ੍ਹਾਵਾਂਗੇ ਲਿਖਾਵਾਂਗੇ ਵਧੀਆ, ਹੈ ਚੰਗੇ ਸਕੂਲ ਚ ਪਾਵਾਂਗੇ, ਠੀਕ ਆ?
ਇਹ ਤੇ ਗੱਲ ਸਹੀ।
ਆਹੋ, ਸੌ ਸੁੱਖਣਾ ਦੀ ਪੋਤੀ ਆ
ਹੋਰ ਅਸੀਂ ਮਾੜੇ ਚ ਥੋੜੀ
ਇੱਕ
ਮੇਰੀ।
ਪਾਉਣਾ ਵਾ।
ਗੱਲ ਵਾ, ਠੰਡ ਵਾ, ਜਰਾ ਬਚਾ ਕੇ ਰੱਖਿਓ ਤੇ ਬਾਹਰ ਨਾ ਨਿਕਲੋ ਲੈ ਕੇ।
ਹਾਏ ਹਾਏ ਮੇ
ਡੈਡੀ ਉਹ ਰੂਮ ਹੀਟਰ ਲੱਗਾ ਵਾ, ਕੋਈ ਨੀ ਹੁੰਦਾ।
ਉਹ ਦਸਾਂ ਜਨਾਨੀਆਂ ਆਣ ਕੇ ਬੜੇ ਕੰਮ ਕਰਦੀ ਹੁੰਦੀਆਂ, ਇਹਨੂੰ ਧੁੱਪ ਕਿਰਨਾਂ ਪਾਓ, ਇਹਨੂੰ ਆਹ ਕਰੋ ਜੋ ਕਰੋ, ਐਵੇਂ ਕਿਤੇ ਮਗਰ ਨਹੀਂ ਲੱਗਦਾ ਹੁੰਦਾ।
ਆ ਵੇਖ ਲਾ, ਪਿਓ ਤੇਰੇ ਨੂੰ ਜ਼ਿਆਦਾ ਪਤਾ ਹੀ ਆ।
ਸਾਡੇ ਨਾਲ ਡੈਡੀ ਦੇ ਜ਼ਿਆਦਾ ਕਹਿੰਦਾ।
ਆਹੋ,
ਜ਼ਿਆਦਾ ਕੀ ਆ ਪੁੱਤ, ਇਹ ਧੀ ਪੁੱਤ ਬਿਮਾਰ ਹੋਏ ਤਾਂ ਪਤਾ ਬਿਪਤਾ ਸਾਨੂੰ ਪੈਣੀ ਉਸੇ ਵੇਲੇ।
ਮੰਮੀ ਵੈਸੇ ਡੈਡੀ ਸਹੀ ਕਹਿਣ ਡੇ।
ਗੱਲ ਤਾਂ ਸਹੀ ਆ।
ਆਹੋ, ਐਵੇਂ ਨਾ ਕਿਤੇ ਲਾ ਕੇ ਬਾਹਰ ਕਿਤੇ ਲੈ ਕੇ ਬਹਿ ਜਾ ਧੁੱਪੇ ਧਾਪੇ, ਕੋਈ ਗੱਲ ਨੀ ਗੀ।
ਨਹੀਂ ਬਹਿੰਦੇ ਬਾਬਾ ਜੀ, ਆ ਵੇਖੋ ਰੱਖਾਂਗੇ ਧਿਆਨ ਤੁਹਾਡੀ ਪੋਤੀ ਦਾ, ਲੱਗ ਗਿਆ ਪਤਾ ਸਾਨੂੰ।
ਆਹੋ, ਆਹ ਮਹੀਨਾ ਕੱਢ ਲਓ।
ਆਹੋ
ਉਹ ਚੱਲ ਤੁਸੀਂ ਰੱਖਣਾ ਖਿਆਲ।
ਅਮਨ ਪੁੱਤ, ਮੈਂ ਬੜੀਆਂ ਹੀ ਗਲਤੀਆਂ ਕੀਤੀਆਂ ਵਾ, ਹੈਂ, ਮੈਂ ਵੀ ਤੇਰੀ ਗੁਨਾਹਗਾਰ ਆ। ਮੈਂ ਕਿੰਨਾ ਕੁਛ ਤੈਨੂੰ ਬੋਲਦੀ ਰਹੀ ਆ, ਕਿੰਨਾ ਵੱਧ ਘੱਟ ਬੋਲੀ ਆ, ਹਨਾ। ਕਦੀ ਤੈਨੂੰ ਮੈਂ ਕਹਿ ਦੇਣਾ ਤੂੰ ਉੱਥੋਂ ਭੱਜ ਕੇ ਆ ਗਈ ਆ, ਤੂੰ ਐਂ ਕਰਕੇ ਆ ਗਈ ਆ। ਮੈਨੂੰ ਕਿੱਥੇ ਰੱਬ ਨੇ ਮਾਫ਼ ਕਰਨਾ ਵਾ ਪੁੱਤ, ਹੋ ਸਕੇ ਨਾ ਤੇ ਆਪਣੀ ਮਾਂ ਨੂੰ ਮਾਫ਼ ਕਰਦੀ।
ਮੰਮੀ ਤੁਸੀਂ ਕੀ ਕਰਦੇ ਹੋ, ਬਾਰ ਬਾਰ ਪਿਛਲੀਆਂ ਗੱਲਾਂ ਨਾ ਛੇੜਿਆ ਕਰੋ। ਤੁਹਾਨੂੰ ਕਿਹਾ ਨਾ ਮੈਂ, ਹੁਣ ਠੀਕ ਆ ਨਾ ਸਾਰਾ ਕੁਛ, ਬਸ ਹੁਣ ਚ ਜੀਓ ਤੁਸੀਂ।
ਤੈਨੂੰ ਮੈਂ ਕਿੰਨੀ ਵਾਰੀ ਕਿਹਾ ਵਾ ਵੀ ਇਹੋ ਜਿਹੀਆਂ ਗੱਲਾਂ ਨਾ ਕਰਿਆ ਕਰ, ਪਰਮਾਤਮਾ ਨੇ ਕਿੱਡੀ ਵੱਡੀ ਖੁਸ਼ੀ ਦਿੱਤੀ ਸਾਨੂੰ।
ਡੈਡੀ ਮੰਮੀ ਨੂੰ ਬਾਰ ਬਾਰ ਉਹੀ ਅਫਸੋਸ ਲੱਗਾ ਰਹਿੰਦਾ ਵੀ ਮੈਂ ਪਿੱਛੇ ਕੀ ਕੀਤਾ, ਮੈਂ ਕੀ ਕੀਤਾ।
ਉਹ ਚੱਲ ਜੋ ਪਿੱਛੇ ਹੋ ਗਿਆ ਵਾ ਉਹਨੂੰ ਦਫਾ ਕਰੋ, ਮਿੱਟੀ ਪਾਓ ਉੱਤੇ, ਆਉਣ ਵਾਲਾ ਸਮਾਂ ਵੇਖੋ ਹੁਣ।
ਪਰਮਾਤਮਾ ਨੇ ਕਿੱਡਾ ਵਧੀਆ ਲਿਆਂਦਾ ਸਾਡੇ ਵਾਸਤੇ।
ਮੈਂ ਤੇ ਆਪ ਉਹੀ, ਹੁਣ ਤੁਹਾਨੂੰ ਖੁਸ਼ ਹੋਣਾ ਚਾਹੀਦਾ, ਖੁਸ਼ ਹੋਣਾ ਹੁਣ ਤੁਸੀਂ।
ਆਹੋ,
ਖੁਸ਼ ਤੇ ਮੈਂ ਬੜੀ ਆ, ਹੁਣ ਸਾਰੀਆਂ ਰੀਝਾਂ ਆਪਣੀ ਆਪਣੀ ਪੋਤੀ ਤੇ ਲਾਉਣੀਆਂ ਮੈਂ, ਵੇਖਿਓ।
ਜਿੰਨੀਆਂ ਮਰਜ਼ੀ
ਹੈਂ,
ਜੋ ਮਰਜ਼ੀ ਕਰ ਲਈ।
ਪੂਰੀਆਂ ਕਰਿਓ।
ਆਹੋ,
ਇਹ ਦੱਸੋ ਤੁਸੀਂ ਤੇ ਖੁਸ਼ ਜੇ ਨਾ ਸਾਰੇ ਹੁਣ?
ਮੰਮੀ ਅਸੀਂ ਤੇ ਖੁਸ਼ ਵਾਂ, ਪੁੱਤਾਂ ਨਾਲ ਵੱਧ ਕੇ ਤੁਹਾਨੂੰ ਧੀ ਦਿੱਤੀ ਆ ਰੱਬ ਨੇ, ਅਸੀਂ ਖੁਸ਼ ਕਿਉਂ ਨਹੀਂ ਹੋਣਾ?
ਸਹੀ ਗੱਲ ਆ ਪੁੱਤ,
ਮੰਮੀ ਨਾਲੇ ਹੁਣ ਧੀਆਂ ਨੀ ਕਿਸੇ ਤੋਂ ਘੱਟ ਹੈਗੀਆਂ, ਤੁਹਾਨੂੰ ਪਤਾ ਵੀ ਹੈ।
ਉਹ ਐਵੇਂ ਲੋਕੀ ਜਿਹੜੇ ਮੂਰਖ ਆ, ਬੋਝ ਹੁੰਦੀਆਂ ਉਹ ਹੁੰਦੀਆਂ, ਉਹ ਕਰਨਾ ਪੈਂਦਾ ਜੋ ਕਰਨਾ ਪੈਂਦਾ। ਕੋਈ ਗੱਲ ਨਹੀਂ, ਧੀ ਪੁੱਤ ਆਪਣੀ ਕਿਸਮਤ ਆਪਣੇ ਨਾਲ ਲੈ ਕੇ ਆਉਂਦਾ ਹੁੰਦਾ ਵਾ।
ਡੈਡੀ ਬੋਝ ਤੇ ਹੁੰਦੀਆਂ ਵਾ ਤੇ ਕੁਆਰੇ ਵੀ ਲੋਕੀ ਬੈਠੇ ਆ ਨਾ ਹੁਣ।
ਨਾਲੇ ਡੈਡੀ,
ਆਹੋ,
ਆਹੋ
ਵਾਕਿਆ ਸਹੀ ਗੱਲ ਵਾ।
ਸਹੀ ਗੱਲ ਵਾ।
ਗੱਲ ਵੀ ਸਹੀ ਹੈ ਨਾ।
ਹਾਂ, ਹੁਣ ਮੁੰਡੇ ਵਿਆਹੁਣ ਨੂੰ ਤਰਲੇ ਲੈਂਦੇ ਫਿਰਦੇ ਆ, ਕੁੜੀਆਂ ਨੀ
ਹੂੰ,
ਉਹ ਤੇ ਆਪੋ ਆਪਣੀ ਸੋਚ ਹੀ ਵੀ ਧੀਆਂ ਬੋਝ ਹੁੰਦੀਆਂ, ਹੁਣ ਫਿਰ ਕਾਹਤੋਂ ਲੱਭਦੇ ਆ
ਲੱਭਣ ਡੀਆਂ। ਆਹੋ,
ਇਹ ਤੇ ਗੱਲ ਪੁੱਤ ਠੀਕ।
ਕੁੜੀਆਂ? ਜਦੋਂ ਰਿਸ਼ਤੇ ਨਹੀਂ ਹੋਣ ਡੇ ਮੁੰਡਿਆਂ ਨੂੰ ਤੇ ਫਿਰ ਕੁੜੀਆਂ ਦਾ ਵੀ।
ਧੀਆਂ ਦੀ ਕੀਮਤ ਹੁਣ ਪਤਾ ਲੱਗੀ ਆ। ਆਹੋ, ਹੁਣ ਪਤਾ ਲੱਗਾ ਨਾ ਕਿ ਧੀਆਂ ਕੀ ਆ।
ਹਾਂ,
ਚੱਲ ਪਰਮਾਤਮਾ ਲੰਮੀ ਲੰਮੀ ਉਮਰ ਕਰੇ ਮੇਰੀ ਪੋਤੀ ਦੀ, ਹੈਂ, ਕਿਤੇ ਨਜ਼ਰ ਨਾ ਲੱਗੇ ਇਹਨੂੰ ਕਿਸੇ ਦੀ।
ਚਲੋ ਨਹੀਂ ਲੱਗਦੀ।
ਧੂੜ ਦੇ ਕੰਮ ਵੇਖ ਲਾ, ਅੰਦਰ ਲੱਗੇ ਤੇ ਹੀ ਤਰੇਲ ਪਈ ਜਾਂਦੀ ਹੈ।
ਗੱਲ ਸੁਣੋ, ਮੈਂ ਅਸੀਂ ਚੱਲੇ ਤੁਹਾਡੇ ਕੁੜਮਾਂ ਦੇ,
ਹਾਂ, ਕੁੜਮਾਂ ਦੇ?
ਗੁੜੀਆ ਆਈ ਹੈ।
ਅੱਛਾ,
ਆਹੋ, ਨਵ ਦੇ ਭਤੀਜੀ ਹੋਈ ਆ।
ਲੈ ਫੇਰ ਤਾਂ ਵਧਾਈ ਬਣੀ ਹੈ। ਹੈਂ, ਚੱਲ ਵਧੀਆ ਹੋ ਗਿਆ।
ਤੁਹਾਨੂੰ ਬਹੁਤੀਆਂ ਬਹੁਤੀਆਂ। ਤੇ ਗੱਲ ਸੁਣ, ਮੈਂ ਕਹਿਣ ਡੇ ਸੀ ਜਾਣ ਵੱਲੋਂ ਪਿੰਦਰ ਤੇ ਨਵ, ਤੇ ਮੈਂ ਸੋਚਿਆ ਵੀ ਮੈਂ ਵੀ ਚੱਲ ਜਾਂਦੀ ਆ ਨਾਲ ਹੀ।
ਆਹੋ, ਹਾਂ,
ਮੈਂ ਕਿਹਾ ਆਖਣਗੇ ਵੀ ਮਾਂ ਨੂੰ ਖਰੇ ਚਾਅ ਨੀ ਗਾ, ਤੇ ਤੁਸੀਂ ਹੁਣ ਘਰ ਰਹੋ, ਇਹ ਨਾ ਵੀ ਤੁਸੀਂ ਵੀ ਆਖੋ ਮੈਂ ਵੀ ਜਾਣਾ ਵਾ।
ਤੇ ਮੈਂ ਵੀ ਚੱਲਦਾ, ਦੱਸ ਮੈਨੂੰ ਫਿਰ ਕੀ ਆ, ਉਹੀ ਗੱਲ ਕਰੀ ਜਾਨੀ ਆ।
ਇਹ ਮੁੰਡਾ ਸਕੂਲ ਗਿਆ, ਉਹਦਾ ਪੇਪਰ ਵਾ, ਉਹ ਕੌਣ ਉਹਨੂੰ ਰੱਖੂਗਾ? ਰਹਿਣ ਨੂੰ ਤਾਂ ਸ਼ਰਨ ਕੋ ਰਹਿ ਲੇਗਾ, ਪਰ ਤੁਹਾਨੂੰ ਪਤਾ ਵਾ ਉਹਨੇ ਤੁਹਾਡੇ ਤੋਂ ਬਿਨਾਂ ਘੜੀ ਨਹੀਂ ਕੱਢਣੀ ਹੈਗੀ।
ਇਹ ਤੇ ਚੱਕਰ ਹੈ ਯਾਰ, ਮੁੰਡੇ ਕਰਕੇ ਮੈਂ ਰਹਿ ਜਾਣਾ, ਨਹੀਂ ਤੇ ਮੈਂ ਵੀ ਹੋ ਆਉਣਾ ਸੀ।
ਤੇ ਉਹ ਤੇ ਕੁਰਸੀ ਡਾਉਣੀ ਹੈ, ਜਦੋਂ ਵੀ ਬੱਸ ਆਵੇ ਨਾ ਉਹਨੂੰ ਲਾ ਲੈਣਾ ਵਾ, ਬੱਸ ਵਾਲਾ ਤਾਂ ਗਾਂਹ ਕਰ ਜਾਂਦਾ ਨਿਆਣੇ ਨੂੰ। ਤੇ ਇੱਕ ਤੇ ਮੈਂ ਦੁੱਧ ਵੀ ਉਹਦਾ ਕਰਕੇ ਰੱਖ ਦਿੱਤਾ ਗਰਮ, ਤੇ ਪਰੌਂਠੀ ਵੀ ਲਾ ਕੇ ਰੱਖਤੀ, ਤੇ ਇਹ ਨਾ ਹੋਏ ਵੀ ਖਾਣ ਵਾਲੀਆਂ ਚੀਜ਼ਾਂ ਖਵਾ ਲੈਣਾ ਤੇ ਉਹਨੂੰ ਦੁਕਾਨ ਤੇ ਲੈ ਜਾਓ।
ਨਹੀਂ ਨਹੀਂ, ਮੈਂ ਨਹੀਂ ਦੁਕਾਨ ਦਕੂਨ ਤੇ ਖੜਨਾ।
ਆਹੋ, ਦੁਕਾਨ ਦੀਆਂ ਚੀਜ਼ਾਂ ਨਹੀਂ ਚੰਗੀਆਂ ਹੈਗੀਆਂ।
ਰੋਟੀਆਂ ਤੋਂ ਲਾ ਖੜਿਓ, ਮੈਂ ਵੀ ਖਾ ਲਾਂਗਾ ਤੇ ਉਹਨੂੰ ਵੀ ਖਵਾਲ ਦਾਂਗਾ ਫਿਰ।
ਨਹੀਂ, ਉਹ ਮੈਂ ਫੁਲਕੇ ਵਾਹਵਾ ਲਾਏ, ਪਰ ਉਹਦੇ ਵਾਸਤੇ ਨਾ ਮੈਂ ਪਰੌਂਠੀ ਲਾਤੀ ਹੈ ਲੂਣ ਲਾਣ ਪਾ ਕੇ, ਜਵੈਣ ਪਾ ਕੇ।
ਤੇ ਜਾਣਾ ਫਿਰ ਟਾਈਮ ਨਾਲ ਜਾਓ, ਨਿੱਕੇ ਨਿੱਕੇ ਦਿਨ ਵਾ, ਧੂੜ ਬੜੀ, ਧਿਆਨ ਨਾਲ ਜਾਇਓ।
ਨਹੀਂ, ਅਸੀਂ ਕੋਈ ਨਹੀਂ ਬਹੁਤਾ ਚਿਰ ਨਹੀਂ ਲਾਉਣਾ, ਘੰਟਾ ਡੇਢ ਘੰਟਾ ਹੀ ਪਾਵਾਂਗੇ।
ਆਹੋ,
ਸਾਡਾ ਵੀ ਪਤਾ ਵਾ ਵੀ ਮੁੰਡਾ ਗਿਆ, ਬਹਾਨਾ ਤਾਂ ਹੈਗਾ ਹੀ ਆ।
ਟਾਈਮ ਨਾਲ ਆ ਜਾਇਓ।
ਆ ਚਲੋ ਠੀਕ ਜੇ ਫਿਰ।
ਨਾਲੇ ਆ ਉਹਨੂੰ ਪਿੰਦਰ ਨੂੰ ਕਹੀ ਕਿਤੇ ਇਹਨੂੰ ਅੰਦਰ ਅੰਦਰ ਲਾਓ, ਆ ਤੇ ਵੇ ਤਰੇਲ ਪੈਣ ਡਈ ਉੱਤੇ ਇਹਦੇ।
ਇਹ ਤਾਂ ਹੁਣ ਤੁਸੀਂ ਲਾਉਣਾ ਵਾ, ਹੁਣ ਅਸੀਂ ਦੱਸ ਕੀ ਕਰੀਏ।
ਹੈਂ,
ਕੋਈ ਗੱਲ ਨਹੀਂ, ਤੁਹਾਡਾ ਪੋਤਾ ਵੱਡਾ ਹੋ ਗਿਆ, ਉਹਨੇ ਆਪੇ ਅੰਦਰ ਬਾਹਰ ਕਰ ਲਿਆ।
ਥੋੜਾ ਥਾਂ ਬਣਾਓ ਤੇ ਇਹਨੂੰ ਅੰਦਰ ਲਾਇਆ ਕਰੀਏ, ਇੱਥੇ ਖਰਾਬ ਹੋ ਜਾਣਾ ਜੀ।
ਉਹ ਬਣ ਜਾਊਗਾ ਥਾਂ, ਤੇ ਆਪਾਂ ਹੁਣ ਚੱਲੇ ਜੀ।
ਜਾਓ, ਕੋਈ ਗੱਲ ਨਹੀਂ, ਹੋ ਕੇ ਆਓ। ਤੇ ਇਦਾਂ ਕਰਾਂਗੇ, ਮੈਂ ਵੀ ਦੋ ਚਾਉਂ ਦਿਨਾਂ ਤੱਕ ਨਾ ਕਿਤੇ ਕੱਲਾ ਫਿਰ ਮਾਰ ਆਊਂਗਾ ਗੇੜਾ।
ਚਲੋ ਕੋਈ ਗੱਲ ਨਹੀਂ,
ਮੈਂ ਕਿਹਾ ਚੱਲ ਵੇਖ ਆਊਂਗਾ ਕੁੜੀ, ਫਿਰ ਵੀ ਅਗਲਿਆਂ ਦੇ ਘਰ ਰੌਣਕ ਆਈ ਆ, ਠੀਕ ਆ ਕਿ ਨਹੀਂ?
ਚਲੋ ਕੋਈ ਗੱਲ ਹੀ ਨਹੀਂ, ਤੇ
ਤੇ ਉਦੋਂ ਤੁਸੀਂ ਹੋਣਾ ਸਾਰਿਆਂ ਘਰ ਤੋਂ, ਮੁੜ ਕੇ ਮੈਂ ਜਾਊਂ।
ਨਾ ਹੋ ਤਾਂ ਆਪਣੇ ਪੋਤੇ ਨਾਲ ਲੈ ਜਿਓ, ਚੱਲ ਜਾਂਦਾ ਤੁਹਾਡੇ ਨਾਲ, ਦਾਦਾ ਪੋਤਾ ਚੱਲ ਜਿਓ।
ਚਲੋ ਵੇਖ ਲਾਂਗੇ, ਜਾਓ ਤੁਸੀਂ, ਇਦਾਂ ਹੀ ਕਰ ਲਾਂਗੇ।
ਜਾਣਾ ਚਾਹੀਦਾ। ਚਲੋ ਵਧੀਆ ਹੋਇਆ ਮਹਾਰਾਜ ਨੇ ਕਿਰਪਾ ਕੀਤੀ, ਉਹਨਾਂ ਦੇ ਘਰ ਰੌਣਕ ਲੱਗੂਗੀ। ਆ ਵਿਚਾਰੇ ਥੋੜੇ ਹੀ ਇੰਨੇ ਚਿਰਾਂ ਦੇ।
ਨਵਦੀਪ, ਹੋਈ ਨਹੀਂ ਤਿਆਰੀ ਅਜੇ?
ਬਸ ਆ ਵੇਖੋ ਪਿੰਦਰ, ਹੋ ਗਈ ਤਿਆਰ।
ਚੱਲ ਚੱਲ ਗਾਂਹ ਸਗੋਂ।
ਮੈਂ ਤੇ ਕਹਿੰਦੀ ਅਗਮ ਨੂੰ ਵੀ ਲੈ ਹੀ ਜਾਂਦੇ।
ਹੁਣ ਆਪੀ ਤੂੰ ਦੱਸਣ ਡਈ ਆ ਵੀ ਉਹਦਾ ਟੈਸਟ ਅੱਜ, ਤੇ ਕੋਈ ਗੱਲ ਨਹੀਂ, ਇੱਕ ਵਾਰੀ ਟਰਾਈ ਮਾਰ ਲਾਂਗੇ ਜੀ।
ਆਹੋ ਚੱਲ ਜੇ ਛੁੱਟੀ ਦੇ ਦੇਣਗੇ ਤਾਂ ਸਗੋਂ ਵਧੀਆ ਵਾ, ਨਾਲ ਹੀ ਲੈ ਜਾਂਗੇ ਉਹਨੂੰ, ਵੇਖੀ ਕਿੰਨਾ ਖੁਸ਼ ਹੁੰਦਾ।
ਹਾਂ ਹਾਂ, ਉਹੀ ਤੇ ਮੈਂ ਕਹਿਣ ਲੱਗਾ ਹਾਂ ਤੇ ਚੱਲੀਏ ਫਿਰ।
ਤੇ ਚਲੋ ਫਿਰ।
ਭੂਆ ਦੇ ਤਾਂ ਅੱਜ ਪੈਰ ਨਹੀਂ ਲੱਗਣ ਡੇ ਥੱਲੇ ਤੇ।
ਲੈ ਫਿਰ ਇਦਾਂ ਹੀ ਖੁਸ਼ੀ ਤੇ ਇਦਾਂ ਹੀ ਹੁੰਦੀ ਆ ਨਾ, ਚਾਅ ਹੀ ਵੱਖਰਾ ਹੁੰਦਾ ਵਾ।
ਚੱਲ ਇਹ ਤੇ ਗੱਲ ਸਹੀ ਆ। ਆ ਜਾਓ, ਆ ਜਾਓ ਗਾਂਹ, ਬਹਿ ਜਾਓ, ਬਹਿ ਜਾਓ। ਅਗਮ ਵੱਲੋਂ ਡੈਡੀ ਨੂੰ ਦੱਸਿਆ ਕਿ ਨਹੀਂ ਸੱਚ?
ਕਹਿ ਤਾ ਡੈਡੀ ਜੀ ਨੂੰ।
ਚੱਲ ਹਨਾ, ਜੇ ਤੇ ਲੈ ਜਾਂਗੇ ਫਿਰ ਤੇ ਗੱਲ ਹੋਰ ਆ, ਨਹੀਂ ਤੇ ਆਪੀ ਰੱਖ ਲੈਣਗੇ ਫਿਰ।
ਹਾਂਜੀ। ਭਾਬੀ ਜੀ, ਮੈਂ ਨਾ ਬੜੀ ਖੁਸ਼ ਵਾਂ ਕਿ ਵਾਹਿਗੁਰੂ ਨੇ ਨਾ ਸਾਡੀ ਅਰਦਾਸ ਸੁਣ ਲਈ ਹੈ ਤੇ ਇਹ ਵਾ ਕਿ ਸਾਨੂੰ ਦਿੱਤੀ ਵੀ ਸਗੋਂ ਧੀ ਆ, ਇਹ ਵੀ ਹੁਣ ਅਗਮ ਨੂੰ ਰੱਖੜੀ ਬੰਨਿਆ ਕਰੇਗੀ।
ਹੋਰ ਨਾ, ਮੈਨੂੰ ਤਾਂ ਆਪ ਬੜੀ ਖੁਸ਼ੀ ਹੋਈ ਆ।
ਨਹੀਂ, ਬਹੁਤ ਹੀ ਵਧੀਆ ਹੋਇਆ ਵਾ ਤੇ ਤੁਹਾਨੂੰ ਨਾ ਇੱਕ ਵਾਰੀ ਫੇਰ ਬਹੁਤੀਆਂ ਬਹੁਤੀਆਂ ਵਧਾਈਆਂ ਹੋਣ।
ਭੂਆ ਨੂੰ ਵੀ ਬਹੁਤੀਆਂ ਹੋਣ।
ਤੇ ਭਾਬੀ ਜੀ, ਤੁਸੀਂ ਮੈਨੂੰ ਕਹਿੰਦੇ ਹੁੰਦੇ ਸੀ ਨਾ ਕਿ ਤੂੰ ਅਗਮ ਨੂੰ ਨਹੀਂ ਲੈ ਕੇ ਆਉਂਦੀ। ਅਸਲ ਵਿੱਚ ਨਾ ਮੇਰੇ ਮਨ ਵਿੱਚ ਹੁੰਦਾ ਸੀ ਕਿ ਮੈਂ ਪਹਿਲਾਂ ਤੁਹਾਨੂੰ ਅਗਮ ਨੂੰ ਦੇ ਕੇ ਫੇਰ ਵਾਪਸ ਲੈ ਲਿਆ, ਤੇ ਮੈਨੂੰ ਨਾ ਉਹ ਚੀਜ਼ ਸਹੀ ਜਿਹੀ ਨਹੀਂ ਸੀ ਲੱਗਦੀ, ਮੈਂ ਤਾਂ ਹੀ ਨਹੀਂ ਉਹਨੂੰ ਇੱਥੇ ਲੈ ਕੇ ਆਉਂਦੀ ਹੁੰਦੀ। ਤੇ ਚੱਲ ਇਹ ਕਿ ਪਰਮਾਤਮਾ ਨੇ ਸੁਣ ਲਈ ਆ ਤੇ ਬੜਾ ਹੀ ਵਧੀਆ ਹੋ ਗਿਆ ਵਾ।
ਚੱਲ ਨਾ, ਕੋਈ ਗੱਲ ਨੀ। ਸੋਹਣੀ ਆ ਵੇਲਾ।
ਅਮਨ ਪੁੱਤ, ਅਮਨ ਮੇਰੀ ਨਵ ਵਰਗੀ ਆ, ਕਿੱਡਾ ਲੰਮਾ ਤਿੱਖਾ
ਲੈ ਤੇ ਹੋਰ।
ਹਾਂਜੀ ਮਾਸੀ ਜੀ, ਮੈਂ ਤਾਂ ਅੱਗੇ ਕਹਿਣ ਡਈ ਨਾ ਵਰਗੀ।
ਨੱਕ ਈ ਹੈ।
ਤੁਹਾਨੂੰ ਤੇ ਮੇਰੇ ਵਰਗੀ ਲੱਗਣੀ ਆ, ਮੈਨੂੰ ਤੇ ਭਾਬੀ ਜੀ ਵਰਗੀ ਲੱਗਣ ਦੀ ਆ।
ਨਹੀਂ ਨਵ ਤੇਰੇ ਵਰਗੀ ਆ।
ਨਹੀਂ ਨਹੀਂ, ਭੂਆ ਭਤੀ ਇੱਕੋ ਜਿਹੀਆਂ ਵਾ। ਹੈਂ, ਕਿੰਨੀਆਂ ਸੋਹਣੀਆਂ ਲੱਗਣ ਡੀਆਂ ਵਾ।
ਚਲੋ ਠੀਕ ਆ।
ਹਾਂ
ਹਾਂਜੀ।
ਨਵ ਪੁੱਤ, ਮੈਨੂੰ ਵੀ ਮਾਫ ਕਰ ਦੇ, ਮੈਂ ਵੀ ਬੜਾ ਕੁਛ ਕੀਤਾ ਪੁੱਤ ਤੇਰੇ ਨਾਲ।
ਮੰਮੀ, ਕਿਹੜੀ ਗੱਲੋਂ ਮਾਫੀ ਮੰਗਣ ਦੇ ਹੋ ਤੁਸੀਂ?
ਨਾ ਮੰਮੀ ਤੇ ਨਾ ਬਾਰ-ਬਾਰ ਇਹੀ ਆਪਣੇ ਆਪ ਨੂੰ ਕੋਸੀ ਜਾਂਦੇ ਆ ਵੀ ਮੈਂ ਨਾ ਨਾ ਬੜਾ ਗਲਤ ਕੀਤਾ ਵਾ। ਤੂੰ ਹੀ ਸਮਝਾ ਹੁਣ।
ਜੋ ਕੁਝ ਮੰਮੀ ਚਲੋ ਹੋ ਗਿਆ, ਜੋ ਕਰਮਾਂ 'ਚ ਲਿਖਿਆ ਸੀ ਉਹ ਨਾ ਕਿਸੇ ਨਾ ਕਿਸੇ ਬਹਾਨੇ ਹੋਣਾ ਹੀ ਹੁੰਦਾ ਵਾ। ਮੰਮੀ, ਜੋ ਕੁਝ ਵੀ ਹੋਇਆ ਨਾ ਪਿੱਛੇ ਸਭ ਕੁਝ ਭੁੱਲ ਜਾਓ, ਨਾਲੇ ਹੁਣ ਇੰਨੀ ਵੱਡੀ ਖੁਸ਼ੀ ਆਈ ਆਪਣੇ ਘਰ ਵਿੱਚ ਤੇ ਹੁਣ ਇਦਾਂ ਦੀਆਂ ਗੱਲਾਂ ਨਾ ਤੁਸੀਂ ਕਰੋ।
ਚੱਲ ਠੀਕ ਆ ਪੁੱਤ, ਤੇ ਇਹ ਦੱਸ ਅਗਮ ਨੂੰ ਕਿਉਂ ਨਹੀਂ ਲੈ ਕੇ ਆਈ ਨਾਲ?
ਮੰਮੀ, ਅਗਮ ਦਾ ਨਾ ਪੇਪਰ ਸੀ ਤੇ ਅਸੀਂ ਤੇ ਕਿਹਾ ਸੀ ਸਕੂਲ ਵਾਲਿਆਂ ਨੂੰ ਕਿ ਚੱਲ ਹਨਾ ਜੇ ਇਹਦਾ ਪੇਪਰ ਹੋ ਗਿਆ ਵਾ ਤੈਨੂੰ ਛੁੱਟੀ ਦੇ ਦਿਓ, ਪਰ ਉਹਨਾਂ ਨੇ ਛੁੱਟੀ ਦਿੱਤੀ ਨਹੀਂ। ਤੁਹਾਨੂੰ ਪਤਾ ਤਾਂ ਹੈਗਾ ਉਹਨਾਂ ਦਾ, ਕਹਿੰਦੇ ਸੀ ਅਗਲੇ ਪੇਪਰ ਦੀ ਵੀ ਅਸੀਂ ਰਿਵੀਜ਼ਨ ਕਰਵਾਉਣੀ ਹੈ।
ਲੈ ਦੱਸ, ਆਉਂਦਾ ਨਾ ਨਾਲ ਤੇ ਬੜਾ ਹੀ ਖੁਸ਼ ਹੋਣਾ ਆਪਣੀ ਭੈਣ ਨੂੰ ਵੇਖ ਕੇ ਉਹਨੇ।
ਤੇ ਹੋਰ ਮੈਂ ਤੇ ਆਪ ਇਹੋ ਹੀ ਕਹਿਣ ਦੀ ਆ।
ਚੱਲ ਫੇਰ ਕਿਸੇ ਦਿਨ ਆ ਜਾਣਗੇ।
ਛੁੱਟੀਆਂ ਪੈ ਜਾਣੀਆਂ ਤੇ ਕੋਈ ਨਹੀਂ, ਮੈਂ ਉਹਨਾਂ ਨੂੰ ਆਖੂੰਗੀ ਵੀ ਇਹ ਮਾਂ ਪੁੱਤ ਜਾ ਕੇ ਘਰੇ ਆਵੋ।
ਤੇ ਹੁਣ ਰਹਿਣਾ ਹੀ ਉਹ, ਵੇਖ ਲਾ ਭੈਣ ਜੀ ਨੇ ਵੀ ਕਹਿਤਾ ਵਾ।
ਕੋਈ ਗੱਲ ਨਹੀਂ ਜੀ, ਹੁਣ ਤੁਹਾਨੂੰ ਮੰਮੀ
ਉਹ ਛੁੱਟੀਆਂ 'ਚ ਤੇ ਤੂੰ ਆਈ ਨਹੀਂ ਨਾ, ਹੁਣ ਅੱਗੇ ਪੈਣੀ ਆ ਤੇ ਫਿਰ ਤੈਨੂੰ ਆਉਣਾ ਹੀ ਪੈਣਾ ਵਾ।
ਆਹ
ਹੁਣ ਤੇ ਆਏਗੀ ਨਾ ਮੰਮੀ, ਅੱਗੇ ਤੇ ਬਹਾਨਾ ਸੀ।
ਕੋਈ ਨੀ ਭਾਬੀ ਜੀ ਆ ਜਾਂਗੇ।
ਹੋਰ ਕੀ।
ਪਰ ਮੇਰੀ ਸੁਣੋ ਗੱਲ, ਉਹਦੇ ਦਾਦੇ ਦਾ ਜੀ ਨਹੀਂ ਲੱਗਦਾ ਮੁੰਡੇ ਤੋਂ ਬਿਨਾਂ।
ਕੋਈ ਨੀ, ਦਾਦਾ ਵੀ ਨਾਲ ਹੀ ਆ ਜਾਊਗਾ।
ਚਲੋ ਠੀਕ ਹੈ, ਅਸੀਂ ਨੌ ਸਾਲਾਂ ਦੋਵੇਂ ਇਕੱਠੇ ਛੁੱਟੀਆਂ ਕੱਟਣ ਆ ਜਾਇਆ ਕਰਾਂਗੇ।
ਦਾਦਾ ਤਾਂ ਅੱਜ ਹੀ ਬੜਾ ਕਾਲਾ ਸੀ।
ਹਾਂ,
ਸਹੀ ਗੱਲ ਆ। ਮੈਂ ਕਿਹਾ ਦਾਦਾ ਤਾਂ ਅੱਜ ਹੀ ਬੜਾ ਕਾਲਾ, ਮੈਂ ਵੀ ਜਾਣਾ।
ਤੇ ਤੁਸੀਂ ਲੈ ਕੇ ਆਉਂਦੇ ਹਾਂ।
ਤੁਸੀਂ ਲੈ ਕੇ ਆਉਂਦੇ।
ਫਿਰ ਅਗਮ ਕਰਕੇ ਨੀ ਨਾ ਲਿਆਂਦਾ ਵੀ ਬੱਸ ਆਊਗੀ ਤੇ ਲਾਹ ਤਾਂ ਲੈਣਗੇ ਮੁੰਡੇ ਨੂੰ, ਤੇ ਨਿਆਣਾ ਕਿੱਧਰ ਵੇਂਦਾ।
ਅੱਛਾ ਅੱਛਾ, ਆਹੋ ਵੀ ਘਰ ਜ਼ਰੂਰੀ ਇੱਕ ਜਾਣੇ ਦਾ।
ਉਹ ਫਿਰ ਹੋਰ ਕਿਸੇ ਦੀ ਸੁਣਦਾ ਵੀ ਨੀ ਨਾ, ਡੈਡੀ ਜੀ ਨਾਲ ਕਰਦਾ ਵੀ ਬੜਾ ਵਾ ਤੇ ਉਹਨਾਂ ਦੀ ਹਰ ਇੱਕ ਗੱਲ ਮੰਨ ਲੈਂਦਾ ਵਾ।
ਹੂੰ ਆਹੋ, ਨਹੀਂ ਨਹੀਂ, ਮੈਨੂੰ ਅੱਗੇ ਦੱਸਦੇ ਸੀਗੇ ਵੀ ਬਹੁਤ ਕਰਦਾ ਵਾ।
ਹਾਂਜੀ।
ਚੱਲ ਵਧੀਆ ਵਾ, ਇੰਨਾ ਪਿਆਰ ਹੋਣਾ ਵੀ ਚਾਹੀਦਾ ਵਾ। ਹੈ ਹੁਣ ਵੇਖਾਂ ਹਾਂ, ਇਹ ਤੋਂ ਬਿਨਾਂ ਅਸੀਂ ਘੜੀ ਨਹੀਂ ਕੱਢਦੇ, ਅਸੀਂ ਤੇ ਮੁੜ ਮੁੜ ਕੇ ਅੰਦਰ, ਮੁੜ ਮੁੜ ਕੇ ਅੰਦਰ ਸਾਰਾ ਟੱਬਰ।
ਹੁਣ ਇਹਦਾ ਦਾਦਾ ਵੀ ਇਹਦੇ ਨਾਲ ਕਿੰਨਾ ਕਰਦਾ ਏ, ਕਦੀ ਕਹਿਣਗੇ ਇਹਨੂੰ ਲੁਕਾ ਕੇ ਰੱਖੋ, ਬਾਹਰ ਨਹੀਂ ਕੱਢਣਾ, ਠੰਡ ਨਾ ਲਵਾਵੇ।
ਹੋਰ ਸਾਰਾ ਦਿਨ, ਹਾਂ ਸਾਰਾ ਦਿਨ
ਠੰਡ ਬੜੀ ਤੇ।
ਹਾਂਜੀ।
ਸਾਡੇ ਦੁਆਲੇ ਹੋਏ ਰਹਿੰਦੇ ਆ, ਕੁੜੀ ਨੂੰ ਕਿਤੇ ਠੰਡ ਨਾ ਲੱਗ ਜੇ। ਓਦਾਂ ਇੱਕ ਗੱਲ ਵਾ, ਅੱਜ ਅਗਮ ਹੁੰਦਾ ਨਾ, ਉਹਨੇ ਜਾਣਾ ਨਹੀਂ ਸੀ ਤੁਹਾਡੇ ਨਾਲ।
ਅਗਮ ਨੇ ਖੁਸ਼ ਹੀ ਬੜਾ ਹੋਣਾ ਸੀ।
ਸਹੀ ਆਹੋ, ਚੱਲ ਬੈਠੋ ਤੁਸੀਂ, ਗੱਪਾਂ ਛੱਪਾਂ ਮਾਰੋ ਤੇ ਮੈਂ ਚਾਹ ਲੈ ਕੇ ਆਵਾਂ ਤੁਹਾਡੇ ਵਾਸਤੇ, ਠੰਡ ਬੜੀ ਹੈ।
ਹਾਂਜੀ, ਇਹ ਤੇ ਗੱਲ ਹੈਗੀ ਆ।
ਸ਼ੁਕਰ ਆ ਮੇਰੇ ਮਾਲਕਾ, ਸਭ ਕੁਝ ਠੀਕ ਹੋ ਗਿਆ। ਅੱਜ ਤੇ ਨਾ ਐਉਂ ਆ ਜਿੱਦਾਂ ਕਿਤੇ ਨਾ ਨਵੀਂ ਸਵੇਰ ਚੜ ਗਈ ਆ। ਵੇਖਾਂ ਨਾ ਵੀ ਕਿੰਨੀ ਖੁਸ਼ ਆ, ਉਹਦੀ ਸੱਸ ਵੀ ਕਿੰਨੀ ਖੁਸ਼ ਵਾ। ਅੱਜ ਤੇ ਸਾਡੇ ਘਰ ਵਿੱਚ ਫੇਰ ਰੌਣਕਾਂ ਲੱਗ ਗਈਆਂ। ਸਾਰਾ ਕੁਝ ਮੇਰੇ ਮਾਲਕ ਨੇ ਕੀਤਾ ਵਾ, ਮੈਂ ਹੀ ਪਾਪੜ ਸੀਗੀ, ਕਿੰਨਾ ਕੁਛ ਕਰਦੀ ਰਹੀ ਮੈਂ, ਹੈਂ ਕਿੰਨਾ ਗਲਤ ਕੀਤਾ। ਇੰਨਾ ਪਛਤਾਵਾ ਹੁੰਦਾ ਨਾ ਮੈਨੂੰ ਆਪਣੇ ਆਪ ਤੇ ਵੀ ਜਿਹੜੀ ਗੱਲ ਨਹੀਂ ਕਰਨ ਵਾਲੀ। ਪਰ ਹੁਣ ਸਾਰੇ ਕਹਿੰਦੇ ਆ ਕੋਈ ਗੱਲ ਨਹੀਂ ਮੰਮੀ, ਅਸੀਂ ਤੈਨੂੰ ਮਾਫ ਕਰਤਾ ਵਾ। ਚੱਲ ਮੈਂ ਤੇ ਇਹੋ ਆਨੀ ਆ ਵੀ ਕੋਈ ਆਪਣੇ ਧੀ ਪੁੱਤ ਨਾਲ ਕਦੀ ਮਾੜਾ ਵਤੀਰਾ ਨਾ ਕਰੇ। ਜਿੱਥੇ ਕਿਸੇ ਦੇ ਸੰਜੋਗ ਲਿਖੇ ਆ ਹੋਣਾ ਤੇ ਉੱਥੇ ਹੀ ਹੁੰਦਾ ਵਾ, ਪਰ ਐਵੇਂ ਮਾਵਾਂ ਧੀਆਂ ਦੇ ਘਰ ਬਰਬਾਦ ਕਰ ਦਿੰਦੀਆਂ ਵਾ। ਚੱਲ ਪਰਮਾਤਮਾ ਸੱਚੇ ਪਾਤਸ਼ਾਹ ਮਾਤਾ ਰੱਖੀ ਹੁਣ ਗਾੜੀ ਸਾਰਿਆਂ ਦੀ, ਸਭ ਕੁਝ ਠੀਕ ਠਾਕ ਹੀ ਰਵੇ ਤੇ ਹੱਸਦੇ ਵਸਦੇ ਰਹਿਣ ਸਾਰੇ। ਚੱਲ ਹੁਣ ਮੈਂ ਚਾਹ ਬਣਾਵਾਂ।